ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਜਿਹੜਾ ਸ਼ਹੀਦੀ ਦਿਹਾੜਾ 16 ਤਰੀਕ ਨੂੰ ਲੰਘ ਕੇ ਗਿਆ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਜਿੱਥੇ ਕਰਤਾਰ ਸਿੰਘ ਸਰਾਭੇ ਦੇ ਵਾਰਸ ਹੈਗੇ, ਉੱਥੇ ਸ਼ਹੀਦੀ ਦਿਹਾੜੇ ਤੇ ਜਨਮ ਦਿਹਾੜੇ ਮਨਾਏ ਜਾਂਦੇ ਹੈਗੇ ਆ। ਤੇ ਅਸੀਂ ਵੀ ਇਸ ਗੱਲ ਕਰਕੇ ਕਰਤਾਰ ਸਿੰਘ ਸਰਾਭਾ ਕਿੰਨਾ ਲੋਕਾਂ ਦਾ ਸੀ, ਕਿੰਨਾ ਲੋਕਾਂ ਦੀ ਗੱਲ ਕਰਦਾ ਸੀ, ਕਿੰਨਾ ਲੋਕਾਂ ਦੀ ਉਹ ਮੁਕਤੀ ਚਾਹੁੰਦਾ ਸੀ, ਕਿੰਨਾ ਲੋਕਾਂ ਦੀ ਉਹ ਆਜ਼ਾਦੀ ਚਾਹੁੰਦਾ ਸੀ, ਇਸ ਆਜ਼ਾਦੀ ਦੇ ਵਿੱਚ ਕਿੰਨਾ ਲੋਕਾਂ ਦੀ ਮੁਕਤੀ ਹੋਣੀ ਸੀ, ਉਹ ਸਾਰੀ ਗੱਲਬਾਤ ਇਸ ਇਕੱਤਰਤਾ ਦੇ ਵਿੱਚ ਕੀਤੀ ਹੈਗੀ ਆ। ਕਿਉਂਕਿ ਅੱਜ ਜੇ ਸਮਾਜ ਦੇ ਵਿੱਚ ਝਾਤ ਮਾਰਦੇ ਹੈਗੇ ਆ, ਜਦੋਂ ਕਰਤਾਰ ਸਿੰਘ ਸਰਾਭੇ ਹੋਰੀਂ ਇੱਥੇ ਗਦਰ ਪਾਰਟੀ ਬਣਾ ਕੇ ਗਦਰ ਕਰਨ ਦਾ ਜਿਹੜਾ ਹੋਕਾ ਦਿੰਦੇ ਹੈਗੇ ਆ, ਤਾਂ ਇੱਥੇ ਉਹਨਾਂ ਦਾ ਇੱਕੋ ਇੱਕ ਮੋਟਿਵ ਸੀ ਕਿ ਇੱਥੇ ਜਿਹੜਾ ਗਰੀਬ ਤੇ ਅਮੀਰ ਦਾ ਜਿਹੜਾ ਪਾੜਾ ਖਤਮ ਕੀਤਾ ਜਾਵੇ। ਇੱਥੇ ਜਿਹੜੀ ਬਰਤਾਨਵੀ ਹਕੂਮਤ ਹੈ, ਉਹਨਾਂ ਦਾ ਬੋਰੀਆ ਬਿਸਤਰਾ ਗੋਲ ਕਰਕੇ ਇੱਥੋਂ ਦੇ ਜਿਹੜੇ ਲੋਕ ਹੈ ਉਹ ਬਰਾਬਰ ਹੋਣ, ਇੱਥੇ ਕੋਈ ਊਚ ਨੀਚ ਨਾ ਹੋਵੇ, ਇੱਥੇ ਕੋਈ ਜਾਤ ਪਾਤ ਤੇ ਵਿਤਕਰਾ ਨਾ ਹੋਵੇ, ਇੱਥੇ ਕੋਈ ਧਰਮਾਂ ਦੇ ਨਾਂ ਤੇ ਲੜਾਈਆਂ ਨਾ ਹੋਣ, ਇੱਥੇ ਮਜ਼ਦੂਰਾਂ ਤੇ ਮਿਹਨਤਕਸ਼ ਲੋਕਾਂ ਦਾ ਰਾਜ ਹੋਵੇ। ਇਸ ਕਰਕੇ ਅਸੀਂ ਇਸ ਇਕੱਤਰਤਾ ਦੇ ਵਿੱਚ ਜਿਹੜੇ ਸਾਡੇ ਪਿੰਡਾਂ ਚੋਂ ਆਏ ਹੋਏ ਦਲਿਤ ਖੇਤ ਮਜ਼ਦੂਰ ਸੀਗੇ, ਉਹਨਾਂ ਨੂੰ ਇਹ ਚੇਤਨਤਾ ਦਾ ਹਿੱਸਾ ਬਣਾਇਆ, ਕਿਉਂਕਿ ਸਾਡੇ ਲੋਕ ਜਾਣਨ ਵੀ ਕਰਤਾਰ ਸਿੰਘ ਸਰਾਭਾ ਸਾਡੇ ਲੋਕਾਂ ਦੇ ਵਿੱਚੋਂ ਸੀਗਾ, ਸਾਡੇ ਲੋਕਾਂ ਦੀ ਉਹਨੇ ਗੱਲ ਕੀਤੀ ਆ, ਗੱਲ ਨਹੀਂ ਕੀਤੀ, ਉਹਨੇ ਇਸ ਸਿਸਟਮ ਨੂੰ ਬਦਲਣ ਲਈ ਲੋਕਾਂ ਨੂੰ ਇੱਕ ਅਲਟਰਨੇਟਿਵ ਦਿੱਤਾ ਵੀ ਆਹ ਤਰੀਕੇ ਦੇ ਨਾਲ ਜੇ ਤੁਸੀਂ ਇਸ ਰਾਹ ਦੇ ਉੱਤੇ ਚੱਲਦੇ ਹੋ ਤਾਂ ਇਹ ਤੁਹਾਡੀ ਇਸ ਰਾਹ ਦੇ ਉੱਤੇ ਚੱਲ ਕੇ ਮੁਕਤੀ ਜਿਹੜੀ ਆ ਹੋ ਸਕਦੀ ਆ। ਇਹਦੇ ਨਾਲ ਨਾਲ ਅਸੀਂ ਹੋਰ ਮਜ਼ਦੂਰਾਂ ਦੇ ਜਿਹੜੇ ਬਹੁਤ ਸਾਰੇ ਮੁੱਦੇ ਹੋਏ ਹੈਗੇ ਆ, ਜਿਵੇਂ ਪੰਚਾਇਤੀ ਜ਼ਮੀਨ ਦੇ ਵਿੱਚੋਂ ਤੀਜੇ ਹਿੱਸੇ ਜਿਹੜੀ ਜ਼ਮੀਨ ਆ ਉਹ ਪੱਕੇ ਤੌਰ ਤੇ ਦਿੱਤੀ ਜਾਵੇ, ਜੇ ਪੱਕੇ ਤੌਰ ਤੇ ਨਹੀਂ ਘੱਟੋ ਘੱਟ 3 ਸਾਲ ਪਟੇ ਤੇ ਦਿੱਤੀ ਜਾਵੇ ਤੇ ਸਸਤੇ ਰੇਟ ਤੇ ਦਿੱਤੀ ਜਾਵੇ। ਇਸ ਕਿਸਮ ਨਾਲ 10-10 ਮਰਲੇ ਦੇ ਪਲਾਟ ਤੇ 5 ਲੱਖ ਦੀ ਗ੍ਰਾਂਟ, ਮਜ਼ਦੂਰਾਂ ਤੇ ਸੜਾ ਕਰਜ਼ਾ, ਚਾਹੇ ਉਹ ਮਾਈਕਰੋ ਫਾਈਨਾਂਸ ਕੰਪਨੀਆਂ ਦਾ ਹੋਵੇ, ਚਾਹੇ ਉਹ ਬੈਂਕਾਂ ਦਾ ਹੋਵੇ, ਚਾਹੇ ਸਹਿਕਾਰੀ ਸੁਸਾਇਟੀਆਂ ਦਾ ਹੋਵੇ, ਉਹ ਸਾਰੇ ਕਰਜ਼ੇ ਉੱਤੇ ਲੀਕ ਮਾਰੀ ਜਾਵੇ। ਉਦੋਂ ਆ ਕੇ ਹਰ ਖੇਤਰ ਦੇ ਵਿੱਚ ਜਿਹੜੀ ਦਿਹਾੜੀ ਆ ਮਜ਼ਦੂਰਾਂ ਦੀ, ਉਹ 1000 ਰੁਪਇਆ ਹੋਵੇ। ਇਹਦੇ ਨਾਲ ਜਿਹੜੇ ਹੋਰ ਤਮਾਮ ਮਸਲੇ ਆ, ਬੁਢਾਪਾ ਪੈਨਸ਼ਨ ਜਿਹੜੀ 10,000 ਕੀਤੀ ਜਾਵੇ, ਔਰਤਾਂ ਦੀ ਉਮਰ 55 ਸਾਲ ਤੇ ਮਰਦਾਂ ਦੀ ਉਮਰ 58 ਸਾਲ ਕੀਤੀ ਜਾਵੇ, ਯਾਨੀ ਕਿ ਇਹੋ ਜਿਹੇ ਮਸਲੇ ਨੂੰ ਵੀ ਅਸੀਂ ਇਸ ਇਕੱਤਰਤਾ ਦੇ ਵਿੱਚ ਸੋਹਿਆ ਹੈਗਾ।
ਜੀ।